ਜਿਹੜੇ ਰੋਜ਼ ਕਦੀ ਸੱਜੇ ਕਦੀ ਖੱਬੇ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਤਾਂ ਕੋਈ ਦੇਸ਼ ਦੀ ਲੜਾਈ ਲੜ ਰਿਹਾ, ਜੇ ਤਾਂ ਕੋਈ ਸੂਬੇ ਦੀ ਲੜਾਈ ਲੜ ਰਿਹਾ, ਜੇ ਕੋਈ ਅਸੂਲਾਂ ਦੀ ਲੜਾਈ ਲੜ ਰਿਹਾ, ਫੇਰ ਤਾਂ ਉਹ ਚਲੇ ਜਾਵੇ ਕਿਸੇ ਹੋਰ ਪਾਰਟੀ ਦੇ ਵਿੱਚ। ਪਰ ਜਿਹੜੇ ਪਿਓਰਲੀ ਕੁਰਸੀਆਂ ਦੀ ਲੜਾਈ ਲੜਦੇ ਆ, ਉਹਨਾਂ ਨੂੰ ਵੋਟ ਨਾ ਪਾਇਓ, ਤਾਂ ਕਿ ਉਹਨਾਂ ਨੂੰ ਆਪਾਂ ਇਗਨੋਰ ਕਰੀਏ, ਭਾਵੇਂ ਉਹ ਕਾਂਗਰਸ ਦਾ ਹੀ ਕੈਂਡੀਡੇਟ ਹੋਵੇ। ਉਹਦਾ ਕਾਰਨ ਇਹ ਹੀ ਆ ਕਿ ਨਹੀਂ ਤਾਂ ਇਹ ਲੋਕ ਜਿਹੜੇ ਪੋਲੀਟੀਕਲ ਲੋਕ ਆ, ਇਹ ਸੋਚਦੇ ਇਹ ਆ ਵੀ ਸ਼ਾਇਦ ਅਸੀਂ ਕੋਈ ਇੱਕ ਫਿਲਮੀ ਹੀਰੋ ਵਾਂਗ ਆ ਵੀ ਆਹ ਦੂਜੀ ਫਿਲਮ ਚਲਾ ਲਾਂਗੇ, ਆਹ ਤੀਜੀ ਫਿਲਮ ਚਲਾ ਲਾਂਗੇ, ਉਹ ਇੱਕ ਹੋਰ ਫਿਲਮ ਚਲਾ ਲਾਂਗੇ ਤੇ ਸਾਨੂੰ ਤਾਂ ਇੰਨੇ ਵੋਟ ਜਿਹੜੇ ਪੈ ਹੀ ਜਾਣੇ ਆ। ਔਰ ਲੋਕਾਂ ਨੂੰ ਸੁਹਿਰਦਤਾ ਦੇ ਨਾਲ ਅੱਗੇ ਵਧਣ ਦੀ ਜ਼ਰੂਰਤ ਹੈ। ਸੋ ਨਾਲ ਨਾਲ ਜਿਹੜਾ ਫਾਈਨੈਂਸ਼ੀਅਲ ਆਸਪੈਕਟ ਆ, ਉਹ ਸਿਰਫ ਦੋ ਤੇ ਤਿੰਨ ਘਰਾਣਿਆਂ ਦੇ ਵਿੱਚ ਵਿੱਚ ਹੀ ਰੱਖ ਰਹੀ ਆ। ਈਵਨ ਕਿ ਮੈਂ ਜਿਹੜੀ ਸਾਡੇ ਇੰਡਸਟਰੀਲਿਸਟ ਹੈ, ਜਿਹੜਾ ਸਾਡਾ ਹਿੰਦੂ ਭਾਈਚਾਰਾ, ਉਹਨੂੰ ਅਲੱਗ ਤਰ੍ਹਾਂ ਦਾ ਚੁੰਧਿਆ ਕੇ ਇਹ ਦਿਖਾ ਕੇ ਵੀ ਸ਼ਾਇਦ ਇਹ ਤੁਹਾਡੇ ਹੱਕ ਦੀ ਸਰਕਾਰ ਹੈ, ਤੁਹਾਡੇ ਹੱਕ ਦੀ ਸਰਕਾਰ ਨਹੀਂ ਹੈ। ਇਹ ਛੋਟੀ ਇੰਡਸਟਰੀ ਨੂੰ ਵੀ ਇਹੋ ਜਿਹਾ ਚੂਨਾ ਲਾ ਰਹੇ, ਇਹੋ ਜਿਹਾ ਸੋਚ ਦੇ ਰਹੇ ਆ ਵੀ ਤਾਂ ਕਿ ਸਿਰਫ ਤੇ ਸਿਰਫ ਦੋ ਜਾਂ ਤਿੰਨ ਬੰਦਿਆਂ ਦੇ ਕੋਲ ਜਿਹੜਾ ਉਹ ਦੇਸ਼ ਦੀ ਫਾਈਨੈਂਸ਼ੀਅਲ ਵਾਗਡੋਰ ਜਿਹੜੀ ਆ ਉਹ ਰਹਿ ਜਵੇ, ਤਾਂ ਕਿ ਇੱਥੇ ਡਿਕਟੇਟਰਸ਼ਿਪ ਜਿਹੜੀ ਆ ਉਹ ਆਰਾਮ ਨਾਲ ਸਟੈਬਲਿਸ਼ ਕੀਤੀ ਜਾਵੇ। ਔਰ ਜੇ ਇਦਾਂ ਦੀ ਗੱਲ ਹੁੰਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਬੜੇ ਭਿਆਨਕ ਹੋਣੇ ਆ। ਔਰ ਜਿਹੜੀ ਦੇਸ਼ ਦੇ ਵਿੱਚ ਜੋ ਇਹ ਵਿਚਾਰਧਾਰਾ ਐਸਟੈਬਲਿਸ਼ ਹੋਈ, ਉਹਦਾ ਸਿੱਧਾ ਜਿਹੜਾ ਨੁਕਸਾਨ ਆ ਜਾਂ ਸਿੱਧਾ ਜਿਹੜਾ ਅਸਰ ਆ, ਉਹ ਪੰਜਾਬ ਤੇ ਜ਼ਰੂਰ ਹੋਣਾ। ਸੋ ਮੇਰੀ ਤਾਂ ਸਾਰਿਆਂ ਨੂੰ ਵੀ ਆਪਾਂ ਡੈਮੋਕ੍ਰੇਸੀ ਪ੍ਰੋਸੈਸ ਤੇ ਕੋਈ ਪਾਰਟੀ ਵੀ, ਕਿਉਂਕਿ ਆਪਣੇ ਆਪਣੇ ਸਿਸਟਮ ਨੂੰ ਟਿਕਟਾਂ ਵੰਡਣ ਲਈ, ਕੋਈ ਕੁਛ ਵੰਡਣ ਲਈ, ਮੈਂ ਇਹ ਵੀ ਸਮਝਦਾ ਵੀ ਕਾਂਗਰਸ ਪਾਰਟੀ ਦੇ ਵਿੱਚ ਵੀ ਕਿਤੇ ਨਾ ਕਿਤੇ ਕਿਸੇ ਗਿਲਵੇ ਸ਼ਿਕਵੇ ਹੋਣਗੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਜਿਹੜਾ ਰਾਹੁਲ ਗਾਂਧੀ ਨੇ ਨੈਰੇਟਿਵ ਸੈੱਟ ਕੀਤਾ ਦੇਸ਼ ਦੇ ਅੰਦਰ, ਔਰ ਮੈਨੂੰ ਲੱਗਦਾ ਸਿੰਗਲ ਹੈਂਡਡਲੀ, ਕਿਉਂਕਿ ਸਮੱਸਿਆਵਾਂ ਹੈਗੀਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਮੈਂ ਇਹਦੇ ਤੋਂ ਡਿਨਾਈ ਨਹੀਂ ਕਦੀ ਕਰਦਾ ਹੁੰਦਾ, ਕਿਉਂਕਿ ਸਮੱਸਿਆ ਨੂੰ ਜੇ ਤੁਸੀਂ ਫੇਸ ਨਾ ਕਰੋ, ਜੇ ਉਹਨੂੰ ਸਮਝਣ ਲਈ ਤਿਆਰ ਨਾ ਹੋਵੋ, ਤਾਂ ਫਿਰ ਉਹ ਸਮੱਸਿਆ ਜਿਹੜੀ ਵੱਡੀ ਬਣ ਕੇ ਆਉਂਦੀ। ਲੇਕਿਨ ਅੱਜ ਜਿਹੜਾ ਦੇਸ਼ ਸਾਡਾ ਜਿੱਥੇ ਖੜਾ, ਜਿੱਥੇ ਸਾਨੂੰ ਡੈਮੋਕ੍ਰੇਸੀ ਬਚਾਉਣ ਦੀ ਜ਼ਰੂਰਤ ਹੈ, ਡਿਕਟੇਟਰਸ਼ਿਪ ਨੂੰ ਭਜਾਉਣ ਦੀ ਜ਼ਰੂਰਤ ਹੈ, ਸੋ ਉਹਦੇ ਲਈ ਪੰਜਾਬੀਓ ਆਪਾਂ ਸਾਰਿਆਂ ਨੇ ਰਲ ਕੇ ਸੋਚ ਸਮਝ ਕੇ ਜੋਸ਼ ਤੇ ਹੋਸ਼ ਦੇ ਸੁਮੇਲ ਨਾਲ ਇਹਦਾ ਜਿਹੜਾ ਆਨਸਰ ਆ ਉਹ ਵੋਟਾਂ ਦੇ ਨਾਲ, ਕਿਉਂਕਿ ਜਿਹੜਾ ਰਿਜ਼ਲਟ ਮੈਟਰ ਕਰਦਾ ਹੁੰਦਾ, ਕਿਉਂਕਿ ਇੱਕ ਮਹੀਨੇ 'ਚ ਆਪਾਂ ਕਈ ਵਾਰੀ ਇਹੋ ਜਿਹਾ ਉਲਝ ਜਾਂਦੇ ਆ ਜਿਹਦੇ ਵਿੱਚ ਕਈ ਵਾਰੀ ਅਸੀਂ ਅਸਲੀ ਮੁੱਦੇ ਛੱਡ ਦਿੰਨੇ ਆ, ਅਸਲੀ ਹੋਸ਼ ਹਵਾਸ ਗਵਾ ਦਿੰਨੇ ਆ ਤੇ ਅਸੀਂ ਲੋਕਲ ਲੈਵਲ ਤੇ ਜਾਂ ਅਸੀਂ ਉਹਨਾਂ ਚੀਜ਼ਾਂ ਵੱਲ ਨੂੰ ਜ਼ਿਆਦਾ ਹੇਟ ਪ੍ਰੋਪੇਗੈਂਡਾ BJP, ਕਿਉਂਕਿ ਪੋਲਰਾਈਜ਼ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਲੇਕਿਨ ਜਿਹੜਾ ਹੇਟ ਏਜੰਡਾ ਉਹਨਾਂ ਵੱਲੋਂ ਚਲਾਇਆ ਜਾਂਦਾ, ਸਿਮਿਲਰਲੀ ਭਗਵੰਤ ਮਾਨ ਸਰਕਾਰ ਉਹਨੂੰ ਸ਼ਹਿ ਦਿੰਦੀ ਹੈ। ਮੈਨੂੰ ਲੱਗਦਾ ਕਿੰਨੇ ਕੁਝ ਨੌਜਵਾਨ ਜਿਨ੍ਹਾਂ ਨੇ ਆਪਣੇ ਪੇਜ ਚਲਾਏ ਸੀ ਜਾਂ ਮੀਡੀਆ ਦੇ ਉੱਤੇ ਵੀ ਆਪਾਂ ਪਿਛਲੇ ਸਮੇਂ 'ਚ ਦੇਖ ਹੀ ਸਕਦੇ ਹਾਂ ਵੀ ਕਿੰਨੇ ਕੁ ਪਰਚੇ ਦਰਜ ਹੋਏ। ਲੇਕਿਨ ਮੈਂ ਇੱਕ, ਕਿਉਂਕਿ ਮੇਰਾ ਵੀ ਇੱਕ ਦਿਨ ਜਿਹੜਾ ਅਕਾਊਂਟ ਹੈ ਉਹਦੇ ਤੇ ਵਾਰਨਿੰਗ ਆਈ ਤੇ ਮੈਂ ਇੱਕ ਲਿਖਤੀ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹਦੇ ਵਿੱਚ ਇਹ ਵੀ ਦਿੱਤਾ ਵੀ ਜਿਹੜੇ ਹੇਟ ਪ੍ਰੋਪੋਗੰਡਾ ਖਾਸ ਕਰਕੇ ਸਿੱਖਾਂ ਦੇ ਅਗੇਂਸਟ ਕਰਦੇ ਆ ਤੇ ਉਹਨਾਂ ਤੇ ਤੁਸੀਂ ਐਕਸ਼ਨ ਲਓ। ਲੇਕਿਨ ਪਹਿਲਾਂ ਤਾਂ ਕਿਉਂਕਿ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ BJP ਔਰ ਆਮ ਆਦਮੀ ਪਾਰਟੀ, ਮੀਡੀਆ ਹਾਊਸਸ ਤੇ ਲਾਈਆਂ ਪਾਬੰਦੀਆਂ ਦੇ ਬਾਵਜੂਦ ਵੀ ਤੁਸੀਂ ਅੱਜ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਔਰ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਹਿੰਦੁਸਤਾਨ ਦੀ ਇਲੈਕਸ਼ਨ ਦੇ ਸੰਦਰਭ ਦੇ ਵਿੱਚ ਹੈ ਔਰ ਪੰਜਾਬ ਦੀ ਜਿਹੜੇ ਰਾਜਨੀਤਿਕ ਹਾਲਤ ਹੈ ਉਹਦੇ ਮੱਦੇਨਜ਼ਰ, ਕਿਉਂਕਿ ਸਾਰੀਆਂ ਪਾਰਟੀਆਂ ਆਪਣੇ ਆਪਣੇ ਕੈਂਡੀਡੇਟਸ ਦੀ ਇੱਕ ਦੂਸਰੇ ਨਾਲ ਲੜਾਈ ਝਗੜੇ ਦੀ ਇਸ ਚੀਜ਼ਾਂ ਦੇ ਵਿੱਚ ਰੁੱਝੀਆਂ ਹੋਈਆਂ ਆ, ਤੇ ਮੈਂ ਸੋਚਿਆ ਕਿ ਕਿਉਂ ਨਾ ਜਿਸ ਕੰਮ ਲਈ ਇਲੈਕਸ਼ਨ ਹੋ ਰਹੀ ਆ, ਮੈਂ ਪੰਜਾਬੀਆਂ ਨੂੰ ਖਾਸ ਕਰਕੇ, ਕਿਉਂਕਿ ਅਸੀਂ ਕਈ ਵਾਰੀ ਇਹੋ ਜਿਹੇ ਫਲੋ ਦੇ ਵਿੱਚ ਗੁਆਚ ਜਾਂਦੇ ਆ ਜਿੱਥੇ ਫਿਰ ਸਾਨੂੰ ਬਾਅਦ ਵਿੱਚ ਜਿਹੜੇ ਨਤੀਜੇ ਆ ਉਹ ਬੜੇ ਭੁਗਤਣੇ ਪੈਂਦੇ ਆ ਤੇ ਅਸਲੀ ਟੌਪਿਕ ਕਈ ਵਾਰੀ ਜਿਹੜਾ ਹੱਥੋਂ ਨਿਕਲ ਜਾਂਦਾ। ਮੈਂ ਜੇ ਪਿਛਲੇ 10 ਸਾਲਾਂ ਦੀ BJP ਦੀ ਨੈਸ਼ਨਲ ਲੈਵਲ ਤੇ ਕਾਰਗੁਜ਼ਾਰੀ ਦੀ ਗੱਲ ਕਰਾਂ ਤੇ 10 ਸਾਲ ਪਹਿਲਾਂ ਜਿਹੜੇ ਵਰਕਰਾਂ ਨੇ ਸੁਪਨੇ ਦੇਖੇ ਸੀ BJP ਦੇ ਨੇ ਕਿ ਅਸੀਂ ਦੇਸ਼ ਨੂੰ ਇੱਕ ਚੰਗੇ ਪਾਸੇ ਨੂੰ ਲੈ ਕੇ ਜਾਣਾ, ਚਾਹੇ ਉਹ ਸਮਾਜਿਕ ਹਾਲਾਤ ਹੋਣ ਤੇ ਚਾਹੇ ਉਹ ਫਾਈਨੈਂਸ਼ੀਅਲ ਹਾਲਾਤ ਹੋਣ, ਲੇਕਿਨ ਹੋਇਆ ਅਸਲੀ ਗੱਲ ਹੈ ਉਹਦੇ ਵਿਪਰੀਤ ਹੈ। ਔਰ ਪਿਛਲੇ ਜੇ 67 ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਉੱਤੇ 55 ਲੱਖ ਕਰੋੜ ਰੁਪਏ ਦਾ ਕਰਜ਼ਾ ਹੋਇਆ, ਲੇਕਿਨ ਪਿਛਲੇ 10 ਸਾਲਾਂ ਦੇ ਵਿੱਚ ਉਹ ਵੱਧ ਕੇ 205 ਲੱਖ ਕਰੋੜ ਦਾ ਕਰਜ਼ਾ ਹੋ ਗਿਆ।
ਔਰ ਚਾਹੇ 2 ਕਰੋੜ ਨੌਕਰੀਆਂ ਦੀ ਗੱਲ ਸੀ, ਇਹ ਤੁਹਾਨੂੰ ਸਾਰਿਆਂ ਨੂੰ ਤਾਂ ਪਤਾ ਇਸ ਗੱਲ ਦਾ। ਕਈ ਵਾਰੀ ਪੰਜਾਬੀ ਉਹਨਾਂ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਵੀ ਯਾਰ, ਜਦੋਂ ਇੱਕ ਮਹੀਨੇ ਬਾਅਦ ਇਹਨੂੰ ਮੇਲਾ ਨਾ ਸਮਝਿਓ, ਇਹਨੂੰ ਇੱਕ ਇਹੋ ਜਿਹਾ ਫਲੋ ਨਾ ਸਮਝਿਓ ਵੀ ਤੁਸੀਂ ਲੋਕਲ ਲੈਵਲ ਤੇ ਲੜ ਕੇ ਜਾਂ ਸੋਸ਼ਲ ਮੀਡੀਆ ਤੇ ਦੇਖ ਕੇ ਤੇ ਤੁਸੀਂ ਆਪਣੇ ਅਸਲੀ ਮੁੱਦੇ ਭੁੱਲ ਜਾਓ। ਔਰ ਪਿਛਲੇ 10 ਸਾਲਾਂ ਦੇ ਵਿੱਚ ਜਿਹੜਾ ਖਾਸ ਕਰਕੇ ਸਾਡਾ ਸੋਸ਼ਲ ਫੈਬਰਿਕ ਆ, ਉਹ ਜੋ BJP ਨੇ ਉਹਦੀ ਪੋਲਰਾਈਜੇਸ਼ਨ ਜਿਹੜੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਤਾਂ ਉਹਦੇ ਤੇ ਈਵਨ ਕਿ RSS ਨੂੰ ਸਵਾਲ ਕਰਨਾ ਚਾਹੁੰਦਾ, ਕਿਉਂਕਿ RSS ਤਾਂ ਇੱਕ ਉਹ ਕੈਡਰ ਹੈ ਜਿਹੜਾ ਕੈਡਰ ਬੇਸਡ ਪਾਰਟੀ ਆ, ਉਹਦੇ ਵਿੱਚ ਮੰਤਰੀ ਬਣਦੇ ਆ, ਮਹਾਮੰਤਰੀ ਬਣਦੇ ਆ, ਤੇ ਕਿਤੇ ਨਾ ਕਿਤੇ ਸਿੰਪਲਿਸਿਟੀ ਦੇ ਵਿੱਚ ਵੀ ਇਹ ਵਿਸ਼ਵਾਸ ਰੱਖਦੇ ਆ ਔਰ ਇਨਸਾਨ ਦੀ ਪੂਜਾ ਕਰਨਾ ਇਹ ਉਹਦੇ ਵਿੱਚ ਗਿਣਦੇ ਨਹੀਂ ਹੈ। ਲੇਕਿਨ ਇਹਨਾਂ ਨੇ ਮੋਦੀ ਨੂੰ ਇੱਕ ਕਿਸਮ ਦਾ ਇੱਕ ਇਹੋ ਜਿਹਾ ਤੋਹਫਾ ਪੇਸ਼ ਕਰ ਦਿੱਤਾ ਸਾਡੀ ਦੇਸ਼ ਦੇ ਵਿੱਚ ਵੀ ਸ਼ਾਇਦ ਉਹ ਭਗਵਾਨ ਰਾਮ ਤੋਂ ਬਾਅਦ ਸ਼ਾਇਦ ਮੋਦੀ ਦਾ ਨਾਂ ਹੀ ਆਉਂਦਾ। ਮੈਂ RSS ਨੂੰ ਪੁੱਛਣਾ ਚਾਹੁੰਦਾ ਵੀ ਇੱਕ ਕੈਡਰ ਬੇਸ ਪਾਰਟੀ, ਮੈਂ ਕਹਿੰਦਾ ਵੀ ਕਾਂਗਰਸ ਦੇ ਵਿੱਚ ਵੀ ਕਈ ਕਮੀਆਂ ਪੇਸ਼ੀਆਂ ਹੋਣਗੀਆਂ, ਲੇਕਿਨ ਇੱਕ ਕੈਡਰ ਬੇਸ ਪਾਰਟੀ ਜਿਹਦਾ ਆਪਣਾ ਕੈਡਰ ਸੀ, 125 ਜਿਹੜੇ ਮੈਂਬਰ ਪਾਰਲੀਮੈਂਟ ਦੇ ਜਿਹੜੇ ਉਮੀਦਵਾਰ ਹੈ ਉਹ ਦੂਸਰੀਆਂ ਪਾਰਟੀਆਂ ਚੋਂ ਲੈ ਕੇ ਆਈ ਆ, ਔਰ ਉਹਦੇ ਵਿੱਚੋਂ 25 ਇਹੋ ਜਿਹੇ ਆ ਜਿਨ੍ਹਾਂ ਤੇ 5000 ਕਰੋੜ ਰੁਪਏ ਤੋਂ ਲੈ ਕੇ 70,000 ਕਰੋੜ ਰੁਪਏ ਦੇ CBI ਤੇ ED ਦੇ ਘੁਟਾਲੇ ਆ। ਲੇਕਿਨ ਉਹ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਉਂਦੇ ਆ ਤੇ ਉਹ ਸਾਫ਼ ਸੁਥਰਾ ਹੋ ਕੇ ਨਿਕਲ ਆਉਂਦਾ। ਔਰ ਜੋ ਦੇਸ਼ ਦੇ ਵਿੱਚ CBI ਤੇ ED ਕਰਦੀ ਆ, ਭਗਵੰਤ ਮਾਨ ਸਰਕਾਰ ਜਿਹੜੀ ਆ ਉਹਦੇ ਤੋਂ ਕਿਤੇ ਵਾਂਝੀ ਨਹੀਂ ਹੈ। ਉਹ CBI ਤੇ ED ਦਾ ਇਸਤੇਮਾਲ ਕਰਦੇ ਆ, ਇਹ ਇੱਥੇ ਵਿਜੀਲੈਂਸ ਦਾ ਇਸਤੇਮਾਲ ਕਰਦੇ ਆ, ਫਰਕ ਇਹਨਾਂ 'ਚ ਕੋਈ ਨਹੀਂ ਹੈ। ਮੈਂ ਸਿਰਫ ਇਸ ਕਰਕੇ ਯਾਦ ਦਿਵਾਉਣਾ ਚਾਹੁੰਦਾ ਸੀ ਵੀ ਜਿਹੜਾ ਕਿਸਾਨੀ ਅੰਦੋਲਨ ਹੋਇਆ, ਜਿਹਦੇ ਵਿੱਚ 750 ਕਿਸਾਨਾਂ ਦੀ ਸ਼ਹਾਦਤ ਹੋਈ, ਤੇ ਉਹਦੇ ਤੋਂ ਬਾਅਦ ਪੰਜਾਬੀਆਂ ਨੇ ਜਿਹੜੀ 2022 ਦੇ ਵਿੱਚ ਇਹ ਉਹਦਾ ਹੀ ਸੰਦਰਭ ਸੀ, ਇਹ ਉਹਦੇ ਵਿੱਚੋਂ ਨਿਕਲਿਆ ਹੋਇਆ ਇਹ ਜਿਹੜੀ ਪਾਰਟੀ ਸੀ ਆਮ ਆਦਮੀ ਪਾਰਟੀ, ਤੇ 92 MLA ਬਣਾ ਕੇ ਇਹਨਾਂ ਨੂੰ ਪੰਜਾਬ ਦਾ ਮੈਂਡੇਟ ਦੇ ਦਿੱਤਾ। ਲੇਕਿਨ ਅੱਜ ਹਾਲਾਤ ਕੀ ਆ? ਜੋ BJP ਚਾਹੁੰਦੀ ਆ, ਜਿੰਨੇ ਕਿਸਾਨੀ ਮੁੱਦੇ ਸੀ ਆ ਹੁਣ ਲੇਟਲੀ ਦੇਖ ਲਓ ਤੁਸੀਂ, ਮੈਨੂੰ ਲੱਗਦਾ ਕਿ ਸਾਡੇ ਇੱਕ ਨੌਜਵਾਨ ਦੀ ਜਾਨ ਚਲੇ ਗਈ, 150 ਤੋਂ ਵੱਧ ਕਿਸਾਨ ਜ਼ਖਮੀ ਹੋਏ, ਲੇਕਿਨ ਭਗਵੰਤ ਮਾਨ ਜੀ ਨੇ ਈਵਨ ਕਿ ਜ਼ੀਰੋ FIR ਕਰਨ ਲਈ 8 ਦਿਨ ਲਾਤੇ। ਇੱਕ ਹਰਿਆਣੇ ਦੀ ਜਿਹੜੀ ਪੁਲਿਸ ਸੀ, ਉਹ ਕੇਸ ਨੂੰ ਲੈਣ ਲਈ ਕਾਹਲੀ ਸੀ, ਲੇਕਿਨ ਇੱਧਰ ਭਗਵੰਤ ਮਾਨ ਸਰਕਾਰ ਜਿਹੜੀ ਸੀ, ਉਹ ਲਗਭਗ ਇਹ ਦੇਖ ਰਹੀ ਸੀ ਵੀ ਅਸੀਂ ਇਹਦੇ 'ਚ FIR ਕਰੀਏ ਕਿੱਦਾਂ ਤੇ ਜ਼ੀਰੋ FIR। ਔਰ ਮੈਂ ਉਹ FIR ਪੜ੍ਹੀ ਆ, ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਤੇ ਇਨਸਾਫ ਦੀ ਕੋਈ ਜਿਹੜੀ ਕਿਰਨ ਜਿਹੜੀ ਆ ਉਹ ਨਜ਼ਰ ਆਉਂਦੀ ਆ। ਅੱਛਾ, ਸਿਮਿਲਰਲੀ ਹੇਟ ਪ੍ਰੋਪੇਗੈਂਡਾ, BJP ਕਿਉਂਕਿ ਪੋਲਰਾਈਜ਼ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਲੇਕਿਨ ਜਿਹੜਾ ਹੇਟ ਏਜੰਡਾ ਉਹਨਾਂ ਵੱਲੋਂ ਚਲਾਇਆ ਜਾਂਦਾ, ਸਿਮਿਲਰਲੀ ਭਗਵੰਤ ਮਾਨ ਸਰਕਾਰ ਉਹਨੂੰ ਸ਼ਹਿ ਦਿੰਦੀ ਆ। ਮੈਨੂੰ ਲੱਗਦਾ ਕਿੰਨੇ ਕੁਝ ਨੌਜਵਾਨ ਜਿਨ੍ਹਾਂ ਨੇ ਆਪਣੇ ਪੇਜ ਚਲਾਏ ਸੀ ਜਾਂ ਮੀਡੀਆ ਦੇ ਉੱਤੇ ਵੀ ਆਪਾਂ ਪਿਛਲੇ ਸਮੇਂ 'ਚ ਦੇਖ ਹੀ ਸਕਦੇ ਹਾਂ ਵੀ ਕਿੰਨੇ ਕੁ ਪਰਚੇ ਦਰਜ ਹੋਏ। ਲੇਕਿਨ ਮੈਂ ਇੱਕ, ਕਿਉਂਕਿ ਮੇਰਾ ਵੀ ਇੱਕ ਦਿਨ ਜਿਹੜਾ ਅਕਾਊਂਟ ਹੈ ਉਹਦੇ ਤੇ ਵਾਰਨਿੰਗ ਆਈ ਤੇ ਮੈਂ ਇੱਕ ਲਿਖਤੀ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹਦੇ ਵਿੱਚ ਇਹ ਵੀ ਦਿੱਤਾ ਵੀ ਜਿਹੜੇ ਹੇਟ ਪ੍ਰੋਪੇਗੈਂਡਾ ਖਾਸ ਕਰਕੇ ਸਿੱਖਾਂ ਦੇ ਅਗੇਂਸਟ ਕਰਦੇ ਆ ਤੇ ਉਹਨਾਂ ਤੇ ਤੁਸੀਂ ਐਕਸ਼ਨ ਲਓ। ਲੇਕਿਨ ਭਗਵੰਤ ਮਾਨ ਮੈਨੂੰ ਲੱਗਦਾ ਹੁਣੇ ਜਲੰਧਰ ਕਹਿ ਕੇ ਆਏ ਆ ਵੀ ਮੋਦੀ ਜਿਹੜਾ ਉਹ ਹੇਟ ਦੀ ਰਾਜਨੀਤੀ ਕਰਦੇ ਆ, ਔਰ ਭਗਵੰਤ ਮਾਨ ਵੀ ਤੇ ਇਹ ਕਰਦਾ। ਇਹਨਾਂ ਨੇ ਕਿਸੇ ਤੇ ਐਕਸ਼ਨ ਨਹੀਂ ਲਿਆ, ਕਿਸੇ ਇੱਕ ਬੰਦੇ ਤੇ ਵੀ ਐਕਸ਼ਨ ਨਹੀਂ ਲਿਆ, ਬਾਵਜੂਦ ਮੇਰੇ ਇਸ ਰਿਟਨ ਕੰਪਲੇਂਟ ਦੇ ਬਾਵਜੂਦ ਵੀ। ਔਰ ਪਤਾ ਨਹੀਂ ਪੰਜਾਬ ਦੇ ਸੰਦਰਭ ਦੇ ਵਿੱਚ ਮੈਂ ਤਾਂ ਹੈਰਾਨ ਹੈ ਕਿ ਪਰਸੈਪਸ਼ਨ ਕੀ ਕ੍ਰੀਏਟ ਕੀਤੀ ਜਾਂਦੀ ਆ। ਜਦੋਂ ਆ ਹਰਿਆਣੇ ਵਾਲੇ ਬਾਰਡਰ ਤੇ ਮੈਨੂੰ ਲੱਗਦਾ ਵੀ ਇਹੋ ਜਿਹੀ ਸੀਲਿੰਗ ਕੀਤੀ, ਲੇਕਿਨ ਪੂਰੇ ਦੇਸ਼ ਦੇ ਵਿੱਚ ਪ੍ਰੋਪੇਗੈਂਡਾ ਇਹ ਕੀਤਾ ਗਿਆ ਵੀ ਹਾਂ ਵੀ ਇਹ ਜਿਹੜੇ ਕਿਸਾਨ ਹੈ, ਇਹ ਬੈਕਡ ਬਾਈ ਖਾਲਿਸਤਾਨੀ। ਅੱਜ ਦੀ ਤਰੀਕ 'ਚ ਖਾਲਿਸਤਾਨ ਮੰਗਦਾ ਕੌਣ ਹੈ? ਲੇਕਿਨ ਅਨਫੋਰਚੂਨੇਟਲੀ ਬਦਨਾਮ ਕਰਨ ਦੀ ਜਿਹੜੀ ਰਾਜਨੀਤੀ ਆ, ਮੈਨੂੰ ਇਹ ਨਹੀਂ ਲੱਗਦਾ ਕਿ ਇਹ BJP ਕਿੱਧਰ ਨੂੰ ਜਾਣਾ ਚਾਹੁੰਦੀ ਆ। ਔਰ ਉਹਦੇ ਨਾਲ ਨਾਲ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਹਰ ਕੰਮ ਤੇ ਯੂ ਟਰਨ ਮਾਰਦੀ ਆ, ਹਰ ਕੰਮ ਤੇ। ਕਿਉਂਕਿ 2 ਸਾਲਾਂ ਦੀ ਮੈਂ ਪਹਿਲਾਂ ਸਾਲ ਸਵਾ ਸਾਲ ਨਹੀਂ ਬੋਲਿਆ, ਮੈਂ ਸੋਚਿਆ ਵੀ ਕਿਤੇ ਨਾ ਕਿਤੇ ਆਪਾਂ ਨੂੰ ਸਮਾਂ ਦੇਣਾ ਚਾਹੀਦਾ, ਕਿਉਂਕਿ ਜੋ ਵੀ ਕਦੀ ਸਰਕਾਰ ਨਵੀਂ ਆਉਂਦੀ ਆ, ਉਹਨੂੰ ਬਿਲਕੁਲ ਸਮਾਂ ਜਿਹੜਾ ਉਹ ਦੇਣਾ ਚਾਹੀਦਾ। ਲੇਕਿਨ ਬਦਕਿਸਮਤੀ ਇਹ ਆ ਕਿ ਉਹਨਾਂ ਨੇ 2 ਸਾਲਾਂ ਦੇ ਵਿੱਚ ਜੋ BJP ਨੇ ਚਾਹਿਆ, ਮੈਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਇਹ ਉਹਨਾਂ ਦੀ ਬੀ ਟੀਮ ਹੈ, ਹੋਰ ਇਹਦਾ ਕਾਰਨ ਨਹੀਂ ਹੈ ਕੋਈ। ਸੋ ਇਹ ਇਹਨਾਂ ਦਾ ਅਸਲੀ ਕਿਰਦਾਰ। ਔਰ ਇੱਥੇ ਜਿਹੜਾ ਸਾਡਾ ਚੱਬੇਵਾਲ ਆ ਜਾਂ ਕੱਲ੍ਹ ਜਿਹੜਾ ਦਲਬੀਰ ਗੋਲਡੀ ਨੂੰ ਲੈ ਕੇ ਗਏ ਆ, ਇਹ ਵੀ ਉਹਦਾ ਹੀ ਨਤੀਜਾ ਆ ਵੀ ਇਹ ਬਾਂਹ ਇੱਥੇ ਵਿਜੀਲੈਂਸ ਲੈਵਲ ਤੇ ਮਰੋੜ ਲੈਂਦੇ ਆ ਤੇ ਉਹ ਜਿਹੜਾ ਉਹ ਨੈਸ਼ਨਲ ਲੈਵਲ ਤੇ ED ਤੇ CBI ਦੁਆਰਾ ਮੋੜ ਲੈਂਦੇ ਆ। ਸੋ ਮੇਰੀ, ਕਿਉਂਕਿ ਖਾਸ ਕਰਕੇ ਜਿਹੜਾ ਇਹਨਾਂ ਦੀ ਪਾਰਟੀ, ਦੋਨਾਂ ਦਾ ਏਜੰਡਾ ਇੱਕ ਆ, ਫੋਲੋ ਇੱਕ ਦੂਸਰੇ ਨੂੰ ਇਹ ਬੀ ਤੇ ਬੀ ਟੀਮ ਦੇ ਤੌਰ ਤੇ ਜਿਹੜੀ ਉਹ ਕਰਦੇ ਆ। ਔਰ ਦੇਖੋ, ਪਿਛਲੇ ਸਮੇਂ ਦੇ ਵਿੱਚ ਕੋਵਿਡ ਆਇਆ। ਕੋਵਿਡ ਦੇ ਵਿੱਚ ਜਿਹੜੀ ਇਹ ਕੋਵਿਡ ਸ਼ੀਲਡ ਕੰਪਨੀ, ਉਹਨਾਂ ਨੇ ਇੰਗਲੈਂਡ ਦੇ ਵਿੱਚ ਇਸ ਗੱਲ ਨੂੰ ਮੰਨ ਵੀ ਲਿਆ ਕੋਰਟ ਦੇ ਵਿੱਚ ਵੀ ਹਾਂ ਵੀ ਜਿਹੜਾ ਇਹ ਫਾਰਮੂਲਾ ਹੈਗਾ, ਇਹ ਕਿਤੇ ਨਾ ਕਿਤੇ ਗਲਤ ਫਾਰਮੂਲਾ, ਜਿਹਦੇ ਕਰਕੇ ਨੌਜਵਾਨਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਜਾਂ ਜਿਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਹਾਰਟ ਪ੍ਰੋਬਲਮ ਹੈ ਉਹ ਬਹੁਤ ਆ ਰਹੀ ਹੈ। ਲੇਕਿਨ ਇਹਨਾਂ ਨੇ ਉਸੇ ਕੰਪਨੀ ਨੂੰ, ਬਹੁਤ ਦੇਸ਼ਾਂ ਨੇ ਮਨਾ ਵੀ ਕੀਤਾ, ਲੇਕਿਨ ਇਹਨਾਂ ਨੇ ਉਸੇ ਕੰਪਨੀ ਨੂੰ ਅਲਾਉ ਕਰਕੇ ਉਹਦੇ ਵਿੱਚੋਂ ਵੀ ਜਿਹੜੇ ਇਲੈਕਟੋਰਲ ਬੌਂਡ ਹੈ, ਕਿਉਂਕਿ ਇਲੈਕਟੋਰਲ ਬੌਂਡ ਤੋਂ ਤਾਂ ਸਾਰਾ ਕਲੀਅਰ ਹੋ ਜਾਂਦਾ ਵੀ ਇਹ ਦੇਸ਼ ਨੂੰ ਲੈ ਕੇ ਕਿੱਧਰ ਨੂੰ ਜਾ ਰਿਹਾ, ਇਹ ਪਿਓਰਲੀ ਡਿਕਟੇਟਰਸ਼ਿਪ ਵੱਲ ਨੂੰ ਇਹ ਜਿਹੜਾ ਦੇਸ਼ ਵੱਧ ਰਿਹਾ। ਸੋ ਅੱਜ ਸਾਨੂੰ ਪੰਜਾਬੀਆਂ ਨੂੰ ਇਸ ਗੱਲ ਨੂੰ ਸੋਚਣ ਦੀ, ਜੋਸ਼ ਤੇ ਹੋਸ਼ ਦਾ ਸੁਮੇਲ, ਮੈਂ ਤਾਂ ਤੁਹਾਡੇ ਦੁਆਰਾ ਬੇਨਤੀ ਕਰਨੀ ਚਾਹੁੰਦਾ। ਮੈਨੂੰ ਇਹ ਪਤਾ ਕਿ ਤੁਹਾਨੂੰ ਸਾਰਿਆਂ ਨੂੰ ਇਸ ਨਾਲੋਂ ਕਿਤੇ ਵੱਧ ਪਤਾ, ਕਿਤੇ ਵੱਧ ਇਹਦੇ ਤੇ ਤੁਹਾਡੇ ਐਨਾਲਾਈਜ਼ ਹੋ ਚੁੱਕੇ ਆ, ਤੁਸੀਂ ਡਿਸਕਸ਼ਨ ਕਰ ਚੁੱਕੇ ਆ, ਪਰ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਵਾਇਲੈਂਟ ਨਾ ਹੋਈਏ। ਪ੍ਰੋਟੈਸਟ ਕਰਨਾ, ਕਿਉਂਕਿ BJP ਦੇ ਖਿਲਾਫ ਕਰਨਾ, ਆਮ ਆਦਮੀ ਦੇ ਖਿਲਾਫ ਕਰਨਾ, ਕਾਂਗਰਸ ਦੇ ਖਿਲਾਫ ਕਰਨਾ, ਕੁਐਸਚਨ ਕਰਨੇ, ਮੈਨੂੰ ਲੱਗਦਾ ਹੈ ਡੈਮੋਕ੍ਰੇਸੀ ਦਾ ਹਿੱਸਾ। ਲੇਕਿਨ ਆਪਾਂ ਇੱਦਾਂ ਨਾ ਹੋਈਏ, ਵਾਇਲੈਂਟ ਨਾ ਹੋਈਏ ਵੀ ਪੰਜਾਬੀਆਂ ਨੂੰ, ਪੰਜਾਬ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਵੇ ਵੀ ਹਾਂ ਵੀ ਇਹ ਤਾਂ ਬਹੁਤ ਇਨਡਿਸਿਪਲਨ ਹੈ, ਇਹ ਤਾਂ ਬਿਲਕੁਲ ਕਿਸੇ ਦੀ ਗੱਲ ਨਹੀਂ ਸੁਣਦੇ, ਕਿਉਂਕਿ ਉਹਦੇ ਨਾਲ ਨੁਕਸਾਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਦਾ ਹੀ ਹੋਣਾ। ਕਿਉਂਕਿ ਚਾਹੇ ਜਿੱਦਾਂ ਕਹਿੰਦੇ ਨਾ ਵੀ ਖਰਬੂਜਾ ਛੁਰੀ ਤੇ ਡਿੱਗੇ, ਚਾਹੇ ਛੁਰੀ ਖਰਬੂਜੇ ਤੇ ਡਿੱਗਾ, ਕੱਟਣਾ ਤਾਂ ਇਹਨੇ ਹੀ ਆ, ਖਰਬੂਜੇ ਨੇ ਹੀ ਆ। ਤੇ ਪੰਜਾਬ ਦੇ ਸੰਦਰਭ ਦੇ ਵਿੱਚ ਮੈਂ ਤਾਂ ਇਹ ਤੁਹਾਨੂੰ ਜਿਹੜੀ ਉਹ ਬੇਨਤੀ ਕਰਨ ਲਈ ਮੈਂ ਕਿਹਾ ਵੀ ਨਾਲੇ ਤਾਂ ਆਪਾਂ 10 ਮਿੰਟ ਬੈਠ ਕੇ ਗੱਲ ਕਰ ਲਾਂਗੇ, ਕਿਉਂਕਿ ਇਸ ਟੌਪਿਕ ਤੇ ਕੋਈ ਪਾਰਟੀ ਵੀ, ਕਿਉਂਕਿ ਆਪਣੇ ਆਪਣੇ ਸਿਸਟਮ ਨੂੰ ਟਿਕਟਾਂ ਵੰਡਣ ਲਈ, ਕੋਈ ਕੁਛ ਵੰਡਣ ਲਈ, ਮੈਂ ਇਹ ਵੀ ਸਮਝਦਾ ਵੀ ਕਾਂਗਰਸ ਪਾਰਟੀ ਦੇ ਵਿੱਚ ਵੀ ਕਿਤੇ ਨਾ ਕਿਤੇ ਕਿਸੇ ਗਿਲਵੇ ਸ਼ਿਕਵੇ ਹੋਣਗੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਜਿਹੜਾ ਰਾਹੁਲ ਗਾਂਧੀ ਨੇ ਨੈਰੇਟਿਵ ਸੈੱਟ ਕੀਤਾ ਦੇਸ਼ ਦੇ ਅੰਦਰ, ਔਰ ਮੈਨੂੰ ਲੱਗਦਾ ਸਿੰਗਲ ਹੈਂਡਡਲੀ ਕਿਉਂਕਿ ਸਮੱਸਿਆਵਾਂ ਹੈਗੀਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਮੈਂ ਇਹਦੇ ਤੋਂ ਡਿਨਾਈ ਨਹੀਂ ਕਦੀ ਕਰਦਾ ਹੁੰਦਾ, ਕਿਉਂਕਿ ਸਮੱਸਿਆ ਨੂੰ ਜੇ ਤੁਸੀਂ ਫੇਸ ਨਾ ਕਰੋ, ਜੇ ਉਹਨੂੰ ਸਮਝਣ ਲਈ ਤਿਆਰ ਨਾ ਹੋਵੋ, ਤਾਂ ਫਿਰ ਉਹ ਸਮੱਸਿਆ ਜਿਹੜੀ ਵੱਡੀ ਬਣ ਕੇ ਆਉਂਦੀ। ਲੇਕਿਨ ਅੱਜ ਜਿਹੜਾ ਦੇਸ਼ ਸਾਡਾ ਜਿੱਥੇ ਖੜਾ, ਜਿੱਥੇ ਸਾਨੂੰ ਡੈਮੋਕ੍ਰੇਸੀ ਬਚਾਉਣ ਦੀ ਜ਼ਰੂਰਤ ਹੈ, ਡਿਕਟੇਟਰਸ਼ਿਪ ਨੂੰ ਭਜਾਉਣ ਦੀ ਜ਼ਰੂਰਤ ਹੈ, ਸੋ ਉਹਦੇ ਲਈ ਪੰਜਾਬੀਓ ਆਪਾਂ ਸਾਰਿਆਂ ਨੇ ਰਲ ਕੇ ਸੋਚ ਸਮਝ ਕੇ ਜੋਸ਼ ਤੇ ਹੋਸ਼ ਦੇ ਸੁਮੇਲ ਨਾਲ ਇਹਦਾ ਜਿਹੜਾ ਆਨਸਰ ਆ ਉਹ ਵੋਟਾਂ ਦੇ ਨਾਲ, ਕਿਉਂਕਿ ਜਿਹੜਾ ਰਿਜ਼ਲਟ ਮੈਟਰ ਕਰਦਾ ਹੁੰਦਾ, ਕਿਉਂਕਿ ਇੱਕ ਮਹੀਨੇ 'ਚ ਆਪਾਂ ਕਈ ਵਾਰੀ ਇਹੋ ਜਿਹਾ ਉਲਝ ਜਾਂਦੇ ਆ ਜਿਹਦੇ ਵਿੱਚ ਕਈ ਵਾਰੀ ਅਸੀਂ ਅਸਲੀ ਮੁੱਦੇ ਛੱਡ ਦਿੰਨੇ ਆ, ਅਸਲੀ ਹੋਸ਼ ਹਵਾਸ ਗਵਾ ਦਿੰਨੇ ਆ ਤੇ ਅਸੀਂ ਲੋਕਲ ਲੈਵਲ ਤੇ ਜਾਂ ਅਸੀਂ ਉਹਨਾਂ ਚੀਜ਼ਾਂ ਵੱਲ ਨੂੰ ਜ਼ਿਆਦਾ ਅਟਰੈਕਟ ਹੋ ਜਾਂਦੇ ਆ ਜਿਹੜੀਆਂ ਕਿਸੇ ਪਾਰਟੀ ਦੇ ਜਾਂ ਕਿਸੇ ਬੰਦੇ ਪ੍ਰਤੀ। ਮੈਂ ਅੱਜ ਕਿਸੇ ਬੰਦੇ ਪ੍ਰਤੀ ਨਹੀਂ ਗੱਲ ਕਰਦਾ, ਮੈਂ ਤਾਂ ਸਿਰਫ ਪੰਜਾਬ ਦੇ ਸੰਦਰਭ ਦੀ ਗੱਲ ਕਰਦਾ, ਤਾਂ ਕਿ ਆਪਾਂ ਜਿਹੜਾ ਆ ਦੇਖ ਲਓ ਪਿਛਲੇ ਦਿਨਾਂ 'ਚ ਕਰਨਾਟਕਾ ਦੇ ਵਿੱਚ ਜਿਹੜਾ ਸੈਕਸ ਸਕੈਂਡਲ ਹੋਇਆ, ਜਿਹੜਾ ਇਲੈਕਸ਼ਨ ਪੋਲਿੰਗ ਤੋਂ ਅਗਲੇ ਦਿਨ ਹੀ ਇਹ ਕੈਂਡੀਡੇਟ ਕਿਹੋ ਜਿਹਾ ਦੇਣਾ ਚਾਹੁੰਦੇ ਆ, ਪਾਰਲੀਮੈਂਟ ਦੇ ਵਿੱਚ ਬੰਦੇ ਕਿਹੋ ਜਿਹਾ ਲਿਜਾਣਾ ਚਾਹੁੰਦੇ ਆ, ਕਿਉਂਕਿ ਪਾਰਲੀਮੈਂਟ ਦੇ ਵਿੱਚ ਬੰਦੇ ਜਿਹੜੇ ਆ ਉਹ ਜੇ ਚੰਗੇ ਨਹੀਂ ਜਾਂਦੇ ਤਾਂ ਮੈਨੂੰ ਲੱਗਦਾ ਪਾਰਲੀਮੈਂਟ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਵੈਸੇ ਲੋਕਾਂ ਦਾ ਜਿਹੜਾ ਇੰਟਰਸਟ ਆ ਉਹ ਪੋਲੀਟੀਕਲ ਸਿਸਟਮ ਤੋਂ ਘਟਦਾ ਜਾ ਰਿਹਾ, ਇੰਡੀਵਿਜੂਅਲਸ ਤੋਂ ਘਟਦਾ ਜਾ ਰਿਹਾ, ਤੇ ਉਹਦੇ ਲਈ ਸਾਨੂੰ ਸਾਰਿਆਂ ਨੂੰ ਆਪਾਂ ਨੂੰ, ਕਿਉਂਕਿ ਤੁਸੀਂ ਵੀ ਸਾਰੇ, ਕਿਉਂਕਿ ਜਿਹੜੇ ਤਾਂ ਪੰਜਾਬ ਦੀ ਉਸ ਹੋਂਦ ਲਈ ਡੈਮੋਕ੍ਰੇਸੀ ਦੇ ਚੌਥੇ ਥੰਮ੍ਹ ਲਈ ਲੜ ਰਹੇ ਆ, ਉਹਨਾਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਔਰ ਦੂਸਰਿਆਂ ਨੂੰ ਵੀ, ਕਿਉਂਕਿ ਪੈਸਾ ਪੂਸਾ ਜ਼ਿੰਦਗੀ 'ਚ ਆਉਂਦਾ ਜਾਂਦਾ ਰਹਿੰਦਾ, ਲੇਕਿਨ ਜੇ ਆਪਾਂ ਖੜੇ ਨਾ ਹੋਏ ਤੇ ਆਉਣ ਵਾਲੀਆਂ ਸਾਡੀਆਂ ਜਨਰੇਸ਼ਨ ਜਿਹੜੀਆਂ ਉਹ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ। ਉਹ ਜੋ ਰਾਹੁਲ ਗਾਂਧੀ ਏਜੰਡਾ ਇਸ ਵੇਲੇ, ਕਿਉਂਕਿ ਮੈਨੂੰ ਲੱਗਦਾ ਪਿਛਲੇ 100 ਸਾਲ ਦੇ ਵਿੱਚ ਕਿਸੇ ਵੀ ਕਾਂਗਰਸ ਲੀਡਰ ਨੇ ਇਹੋ ਜਿਹਾ ਸਟੈਂਡ ਨਹੀਂ ਲਿਆ ਹੋਣਾ ਜਿਹੋ ਜਿਹਾ ਰਾਹੁਲ ਗਾਂਧੀ ਨੇ ਆਰਐਸਐਸ ਦੀ ਵਿਚਾਰਧਾਰਾ ਦੇ ਖਿਲਾਫ ਲਿਆ, ਕਿਉਂਕਿ ਆਰਐਸਐਸ ਜਿਹੜੀ ਆ ਉਹ ਦੇਸ਼ ਦਾ ਜੇ ਸੰਵਿਧਾਨ ਵੀ ਬਦਲਦੀ ਜਿਹੜੀ ਆ ਉਧਰ ਨੂੰ ਤੁਰ ਰਹੀ ਆ, ਔਰ ਉਹਦੇ ਨਾਲ ਨਾਲ ਜਿਹੜਾ ਫਾਈਨੈਂਸ਼ੀਅਲ ਆਸਪੈਕਟ ਆ ਉਹ ਸਿਰਫ 2 ਤੇ 3 ਘਰਾਣਿਆਂ ਦੇ ਵਿੱਚ ਵਿੱਚ ਹੀ ਰੱਖ ਰਹੀ ਆ। ਈਵਨ ਕਿ ਮੈਂ ਜਿਹੜੀ ਸਾਡੇ ਇੰਡਸਟਰੀਲਿਸਟ ਹੈ, ਜਿਹੜਾ ਸਾਡਾ ਹਿੰਦੂ ਭਾਈਚਾਰਾ, ਉਹਨੂੰ ਅਲੱਗ ਤਰ੍ਹਾਂ ਦਾ ਚੁੰਧਿਆ ਕੇ ਇਹ ਦਿਖਾ ਕੇ ਵੀ ਸ਼ਾਇਦ ਇਹ ਤੁਹਾਡੇ ਹੱਕ ਦੀ ਸਰਕਾਰ ਹੈ, ਤੁਹਾਡੇ ਹੱਕ ਦੀ ਸਰਕਾਰ ਨਹੀਂ ਹੈ। ਇਹ ਛੋਟੀ ਇੰਡਸਟਰੀ ਨੂੰ ਵੀ ਇਹੋ ਜਿਹਾ ਚੂਨਾ ਲਾ ਰਹੇ, ਇਹੋ ਜਿਹਾ ਸੋਚ ਦੇ ਰਹੇ ਆ ਵੀ ਤਾਂ ਕਿ ਸਿਰਫ ਤੇ ਸਿਰਫ 2 ਜਾਂ 3 ਬੰਦਿਆਂ ਦੇ ਕੋਲ ਜਿਹੜਾ ਉਹ ਦੇਸ਼ ਦੀ ਫਾਈਨੈਂਸ਼ੀਅਲ ਵਾਗਡੋਰ ਜਿਹੜੀ ਆ ਉਹ ਰਹਿ ਜਵੇ, ਤਾਂ ਕਿ ਇੱਥੇ ਡਿਕਟੇਟਰਸ਼ਿਪ ਜਿਹੜੀ ਆ ਉਹ ਆਰਾਮ ਨਾਲ ਸਟੈਬਲਿਸ਼ ਕੀਤੀ ਜਾਵੇ। ਔਰ ਜੇ ਇਦਾਂ ਦੀ ਗੱਲ ਹੁੰਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਬੜੇ ਭਿਆਨਕ ਹੋਣੇ ਆ। ਔਰ ਜਿਹੜੀ ਦੇਸ਼ ਦੇ ਵਿੱਚ ਜੋ ਇਹ ਵਿਚਾਰਧਾਰਾ ਐਸਟੈਬਲਿਸ਼ ਹੋਈ, ਉਹਦਾ ਸਿੱਧਾ ਜਿਹੜਾ ਨੁਕਸਾਨ ਆ ਜਾਂ ਸਿੱਧਾ ਜਿਹੜਾ ਅਸਰ ਆ, ਉਹ ਪੰਜਾਬ ਤੇ ਜ਼ਰੂਰ ਹੋਣਾ। ਸੋ ਮੇਰੀ ਤਾਂ ਸਾਰਿਆਂ ਨੂੰ ਵੀ ਆਪਾਂ ਡੈਮੋਕ੍ਰੇਸੀ ਪ੍ਰੋਸੈਸ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਚੰਗੇ ਕੈਂਡੀਡੇਟ। ਔਰ ਇੱਕ ਹੋਰ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦਾ ਵੀ ਆਹ ਜਿਹੜੇ ਰੋਜ਼ ਕਦੀ ਸੱਜੇ ਕਦੀ ਖੱਬੇ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਤਾਂ ਕੋਈ ਦੇਸ਼ ਦੀ ਲੜਾਈ ਲੜ ਰਿਹਾ, ਜੇ ਤਾਂ ਕੋਈ ਸੂਬੇ ਦੀ ਲੜਾਈ ਲੜ ਰਿਹਾ, ਜੇ ਕੋਈ ਅਸੂਲਾਂ ਦੀ ਲੜਾਈ ਲੜ ਰਿਹਾ, ਫੇਰ ਤਾਂ ਉਹ ਚਲੇ ਜਾਵੇ ਕਿਸੇ ਹੋਰ ਪਾਰਟੀ ਦੇ ਵਿੱਚ। ਪਰ ਜਿਹੜੇ ਪਿਓਰਲੀ ਕੁਰਸੀਆਂ ਦੀ ਲੜਾਈ ਲੜਦੇ ਆ, ਉਹਨਾਂ ਨੂੰ ਵੋਟ ਨਾ ਪਾਇਓ, ਤਾਂ ਕਿ ਉਹਨਾਂ ਨੂੰ ਆਪਾਂ ਇਗਨੋਰ ਕਰੀਏ, ਭਾਵੇਂ ਉਹ ਕਾਂਗਰਸ ਦਾ ਹੀ ਕੈਂਡੀਡੇਟ ਹੋਵੇ। ਉਹਦਾ ਕਾਰਨ ਇਹ ਹੀ ਆ ਕਿ ਨਹੀਂ ਤਾਂ ਇਹ ਲੋਕ ਜਿਹੜੇ ਪੋਲੀਟੀਕਲ ਲੋਕ ਆ, ਇਹ ਸੋਚਦੇ ਇਹ ਆ ਵੀ ਸ਼ਾਇਦ ਅਸੀਂ ਕੋਈ ਇੱਕ ਫਿਲਮੀ ਹੀਰੋ ਵਾਂਗ ਆ ਵੀ ਆਹ ਦੂਜੀ ਫਿਲਮ ਚਲਾ ਲਾਂਗੇ, ਆਹ ਤੀਜੀ ਫਿਲਮ ਚਲਾ ਲਾਂਗੇ, ਉਹ ਇੱਕ ਹੋਰ ਫਿਲਮ ਚਲਾ ਲਾਂਗੇ ਤੇ ਸਾਨੂੰ ਤਾਂ ਇੰਨੇ ਵੋਟ ਜਿਹੜੇ ਪੈ ਹੀ ਜਾਣੇ ਆ। ਔਰ ਲੋਕਾਂ ਨੂੰ ਸੁਹਿਰਦਤਾ ਦੇ ਨਾਲ ਅੱਗੇ ਵਧਣ ਦੀ ਜ਼ਰੂਰਤ ਹੈ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਔਰ ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ।
ਪ੍ਰਗਟ ਸਿੰਘ ਜੀ, ਤੁਸੀਂ ਸਿਧਾਂਤਕ ਰਾਜਨੀਤੀ ਦੀ ਗੱਲ ਕਰਦੇ ਹੋ। ਕਦੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਕਾਂਗਰਸ ਦੇ ਜਿਹੜੇ ਲੀਡਰ ਆ ਉਹ ਕੂੜਾ ਕਚਰਾ, ਕੂੜਾ ਕਚਰੇ ਦੇ ਨਾਲ ਕੰਪੇਅਰ ਕੀਤਾ ਸੀ। ਉਸੇ ਕਾਂਗਰਸ ਦੇ ਨਾਲ ਬਾਅਦ ਦੇ ਵਿੱਚ ਅਲਾਇੰਸ ਕੀਤਾ।
ਅਸੀਂ ਪੰਜਾਬ ਦੇ
ਪੂਰਾ ਸਵਾਲ, ਉਸੇ ਕਾਂਗਰਸ ਨੂੰ ਪੰਜਾਬ ਦੇ ਵਿੱਚੋਂ ਡੈਂਟ ਪਾ ਰਿਹਾ, ਪੰਜਾਬ ਦੇ ਵਿੱਚ ਕਾਂਗਰਸ ਲੀਡਰਾਂ ਨੂੰ ਵੋਟ ਬਾਈ ਕਰਾ ਰਹੇ ਆ। ਤੁਹਾਨੂੰ ਲੱਗਦਾ ਕਿ ਸਿਧਾਂਤਕ ਰਾਜਨੀਤੀ ਤੋਂ ਬਹੁਤ ਪਰੇ ਹੈਗਾ ਜਾਂ ਤੁਹਾਡੀ ਪਾਰਟੀ ਕਾਂਗਰਸ ਪਾਰਟੀ ਨੂੰ ਨੈਸ਼ਨਲ ਲੈਵਲ ਤੇ ਵੀ ਅਲਾਇੰਸ ਕਰਨਾ ਚਾਹੀਦਾ ਸੀ ਉਸ ਬੰਦੇ ਨਾਲ ਜਿਹੜਾ ਕਚਰਾ ਕਹਿੰਦਾ?
ਦੇਖੋ, ਮੈਂ ਬੜਾ ਕਲੀਅਰ ਹੈ, ਪੰਜਾਬ ਦੇ ਵਿੱਚ ਅਸੀਂ ਹੋਣ ਨਹੀਂ ਦਿੱਤਾ। ਮੈਂ ਉਨੀ ਗੱਲ ਕਰਦਾ ਜਿੱਥੇ ਇੱਕ ਜਿੰਨੀ ਕੁ ਮੇਰੀ ਗੱਲ ਪਹੁੰਚ ਜਾਵੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਵੀ ਇਹ ਕਿਤੇ ਨਾ ਕਿਤੇ ਗਲਤ ਡਿਸੀਜਨ ਹੈ, ਲੇਕਿਨ ਐਟ the same time ਆਪਾਂ ਪੰਜਾਬ ਦੇ ਸੰਦਰਭ ਨੂੰ ਤਾਂ ਕਿਤੇ ਨਾ ਕਿਤੇ ਖੋਰਾ ਨਾ ਲੱਗਣ ਦਈਏ।
लेकिन सर, अलायंस है, अगर आप पंजाब में आप अलग अलग भले ही हो, अगर इंडिया अलायंस जीतता है तो गवर्नमेंट में पार्टनर तो आम आदमी पार्टी भी होगी। BJP के तो आप खिलाफ हैं, लेकिन आम आदमी पार्टी तो आपके साथ ही खड़ी, भले पंजाब में ना हो, हरियाणा में गठबंधन है, दिल्ली में आपके अध्यक्ष ही छोड़ गए पार्टी इसी मुद्दे पे।
वैसे अगर ना उनको थोड़े सीटों की कमी हुई तो ये आम आदमी पार्टी उधर जाएगी।
BJP में।
ये क्योंकि ये वही है जो 2013 में जैसे जैसे बनी थी, हम सबको पता है।
ਜਾਂ ਤੁਸੀਂ ਇਹ ਗੱਲ ਸਮਝ ਰਹੇ ਹੋ ਤਾਂ ਨੈਸ਼ਨਲ ਲੀਡਰ ਕਿਉਂ ਨਹੀਂ ਸਮਝਦੇ?
ਮੈਂ
ਤੁਸੀਂ ਇਹ ਗੱਲ ਸਮਝਦੇ ਹੋ ਬੀ ਟੀਮ ਹੈ।
ਪੰਜਾਬ ਦੀ, ਮੈਂ ਕਹਿੰਦਾ ਜਿੱਥੇ ਮੇਰੀ ਗੱਲ ਮੈਂ ਕਹਿ ਸਕਦਾ, ਪਹੁੰਚਾ ਸਕਦਾ, ਉੱਥੇ ਮੈਂ ਜ਼ਰੂਰ ਕਰ ਰਿਹਾ।
तो सर
ਪਾਰਟੀ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕਦੇ ਕੀਤਾ ਰਿਟਨ ਦੇ ਵਿੱਚ ਕਿ ਆਪਣੇ ਸੈਂਟਰ ਨੂੰ ਭੇਜਿਆ ਇਸ ਚੀਜ਼ ਦਾ ਕਿ ਆਪ ਨਾਲ ਗੱਠਜੋੜ ਕੇਂਦਰ ਦੇ ਵਿੱਚ ਵੀ ਨਹੀਂ ਕਰਨਾ ਚਾਹੀਦਾ?
ਜੇ ਅਸੀਂ ਵਿਰੋਧ ਕੀਤਾ ਸੀ ਤੇ ਤਾਂ ਹੀ ਪੰਜਾਬ ਦੇ ਵਿੱਚ ਉਹਨੂੰ ਰੋਕ ਸਕੇ ਹਾਂ।
ਪਰ ਤੁਹਾਡੀ ਪੁਲਿਸ ਅੱਜ ਕੱਲ੍ਹ ਸਾਂਝੇ ਉਮੀਦਵਾਰ ਵੀ ਉਹੀ ਨੇ।
ਉਹ ਤਾਂ ਉਹਨਾਂ ਨੂੰ ਪੁੱਛ ਲਓ ਨਾ, ਦਿੱਲੀ ਪੁੱਛ ਲਓ, ਚੰਡੀਗੜ੍ਹ ਪੁੱਛ ਲਓ, ਲੇਕਿਨ ਇੱਥੇ ਦੀ ਜਿਹੜੀ ਪੰਜਾਬ ਦੀ, ਆਪਾਂ ਪੰਜਾਬ ਦੇ ਸੰਦਰਭ ਦੀ ਮੈਨੂੰ ਲੱਗਦਾ, ਕਿਉਂਕਿ ਮੈਂ ਜਿੱਥੇ ਗੱਲ ਕਰਨੀ ਚਾਹੁੰਦਾ ਤਾਂ ਕਿ ਪੰਜਾਬ ਵਾਸੀਆਂ ਨੂੰ, ਪੰਜਾਬੀਆਂ ਨੂੰ ਇਹ ਗੱਲ ਕਲੀਅਰ ਹੋ ਜਾਵੇ ਵੀ ਅਸੀਂ ਖੜ੍ਹੇ ਕਿੱਥੇ ਆ ਤੇ ਸਾਨੂੰ ਵੋਟ ਕਿਹਨੂੰ ਪਾਉਣੀ ਚਾਹੀਦੀ ਆ, ਤਾਂ ਕਿ ਜਿਹੜਾ ਸਾਡੇ ਦੇਸ਼ ਦਾ ਨਜ਼ਰੀਆ, ਜਿਹੜਾ ਪੰਜਾਬ ਦੇ ਉੱਤੇ ਇਹ ਗੱਲ ਦਾ ਅਸਰ ਪੈਣਾ, ਉਹਦੇ ਤੇ ਆਪਾਂ ਕਲੈਰਿਟੀ ਕਰ ਲਈਏ।
ਪ੍ਰਗਟ ਸਿੰਘ ਜੀ, ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰ ਰਹੇ ਹੋ, ਐਂਡ ਆਫ ਦਾ ਡੇ ਜਦੋਂ ਰਿਜ਼ਲਟ ਆਉਣਾ ਹੈ, ਤੁਹਾਡੇ ਇੱਥੋਂ ਜਿੰਨੇ ਵੀ ਐਮਪੀ ਚੁਣੇ ਜਾਣੇ ਆ, ਚਾਹੇ ਆਮ ਆਦਮੀ ਪਾਰਟੀ ਦੇ, ਉਹ ਇੰਡੀਆ ਗੱਠਜੋੜ ਦੇ ਵਿੱਚ ਹੀ ਕਾਊਂਟ ਹੋਣੇ ਆ, ਉੱਥੇ ਜਾ ਕੇ ਕਾਊਂਟ ਹੋਣਾ। ਤੁਸੀਂ ਇੱਥੇ ਜਿੰਨਾ ਵਿਰੋਧ ਕਰ ਰਹੇ ਹੋ,
ਆਪਾਂ ਪੰਜਾਬ ਦੀ ਗੱਲ ਕਰ ਲਈ, ਆਪਾਂ ਹੋਰ ਜੇ
ਪੰਜਾਬ ਦੀ ਗੱਲ ਕਰ ਰਹੇ ਨਾ, ਪੰਜਾਬ ਚੋਂ ਜਿਹੜੇ ਜਿੱਤਣਗੇ ਕਾਊਂਟ ਤਾਂ ਇੰਡੀਆ ਗੱਠਜੋੜ 'ਚ ਹੀ ਹੋਣੇ ਨਾ, ਅਲਾਈਅੰਸ ਤਾਂ ਉੱਥੇ ਜਾ ਕੇ ਬਣਦਾ ਨਾ।
ਪੰਜਾਬ 'ਚ ਜਿੱਤ ਕੇ ਸਰ ਜਾਣਾ ਤਾਂ ਕੇਂਦਰ 'ਚ ਹੀ ਆ ਨਾ ਜੀ। ਗੱਲ ਉਹੀ ਕਰ ਰਹੇ ਆ ਵੀ ਪੰਜਾਬ 'ਚ ਚਾਹੇ ਆਪ ਦਾ ਜਿੱਤ ਰਿਹਾ, ਪੰਜਾਬ 'ਚ ਚਾਹੇ ਕਾਂਗਰਸ ਦਾ ਜਿੱਤ ਰਿਹਾ, ਕੇਂਦਰ 'ਚ ਜਾ ਕੇ ਤਾਂ ਤੁਸੀਂ ਇਕੱਠੇ ਹੋਣਾ।
ਅਸੀਂ ਕਿਉਂ ਵਿਰੋਧ ਕੀਤਾ ਤੁਹਾਨੂੰ ਇਸ ਗੱਲ ਦੀ, ਕਿਉਂਕਿ ਮੈਨੂੰ ਲੱਗਦਾ ਕਿ ਸਾਨੂੰ ਥੋੜ੍ਹੀ ਬਹੁਤੀ ਸ਼ਾਬਾਸ਼ ਤਾਂ ਤੁਹਾਨੂੰ ਦੇਣੀ ਚਾਹੀਦੀ ਆ। ਕਈ ਬੰਦੇ ਤਾਂ ਗੋਡੇ ਟੇਕ ਕੇ ਆ ਜਾਂਦੇ, ਮੈਨੂੰ ਇਸ ਗੱਲ ਦੀ ਸਮਝ ਆ, ਲੇਕਿਨ ਪੰਜਾਬ ਨੂੰ ਜਿਹੜਾ ਆ, ਪੰਜਾਬ ਨੂੰ ਆਪਾਂ ਉਸ ਨਜ਼ਰੀਏ ਤੋਂ, ਉਸ ਐਂਗਲ ਤੋਂ ਦੇਖ ਰਹੇ ਆ ਜਿਸ ਐਂਗਲ ਤੋਂ ਸਾਨੂੰ ਅੱਜ ਬਚਾਉਣ ਦੀ ਜ਼ਰੂਰਤ ਹੈ।
ਪਰ ਜਿਸ ਤਰੀਕੇ ਨਾਲ ਸਰ ਤੁਹਾਡੇ ਸਾਥੀ ਹੁਣ ਕਾਂਗਰਸ ਦੇ ਵਿੱਚ ਜਾ ਰਹੇ ਨੇ, ਆਮ ਆਦਮੀ ਪਾਰਟੀ 'ਚ ਜਾ ਰਹੇ ਨੇ ਕਾਂਗਰਸ ਨੂੰ ਛੱਡ ਕੇ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਕਾਂਗਰਸ ਦੀ ਜਿਹੜੀ ਨੀਂਹ ਹੈ ਉਹ ਢਿੱਲੀ ਪੈ ਰਹੀ ਹੈ?
ਨਹੀਂ, ਢਿੱਲੀ ਨਹੀਂ ਪੈ ਰਹੀ, ਕਿਉਂਕਿ ਮੈਂ ਅੱਜ ਇਸ ਗੱਲ ਦੀ ਤੁਹਾਡੇ ਨਾਲ ਸਾਂਝ ਕਰਨ ਆਇਆ ਕਿ ਆਪਣੇ ਦੇਸ਼ ਲਈ ਆਪਾਂ ਨੂੰ ਕਰਨ ਦੀ ਕੀ ਜ਼ਰੂਰਤ ਹੈ, ਕਿਉਂਕਿ ਨਜ਼ਰੀਆ ਕੀ ਕੀ ਉੱਥੇ ਪੇਸ਼ ਕਰਨ ਦੀ ਜ਼ਰੂਰਤ ਹੈ, ਔਰ ਉਹਦੇ ਤੋਂ ਅੱਗੇ ਵੀ ਜਿਹੜਾ ਪੰਜਾਬ ਦਾ ਕੀ ਉਹਦੇ ਵਿੱਚ ਸਟੈਂਡ ਹੋਣਾ ਚਾਹੀਦਾ। ਗੱਲ ਤਾਂ ਮੈਂ ਇੰਨੀ ਆ ਤਾਂ ਕਿ ਇਸ ਟੌਪਿਕ ਤੇ ਕੋਈ ਗੱਲ ਕਰ ਨਹੀਂ ਰਿਹਾ ਸੀ, ਅਸਲੀ ਜਿਹੜਾ ਇਸ਼ੂ ਆ ਆਪਾਂ ਉਹਦੇ ਤੇ ਜਿਹੜੀ ਆ ਉਹ ਅੱਗੇ ਵਧ ਲਈਏ।